ਇੱਕ ਸਾਰੇ ਵੀਰਾਂ ਭਰਾਵਾਂ ਨੂੰ ਬਹੁਤ ਜ਼ਰੂਰੀ ਬੇਨਤੀ ਕੀਤੀ ਜਾਂਦੀ ਆ। ਦੇਖੋ, ਪਹਿਲਾਂ ਤਾਂ ਆਪਾਂ ਕਹਿੰਦੇ ਸੀ ਕਿ ਅੱਗਾਂ ਨਹੀਂ ਲਾਉਣੀਆਂ ਚਾਹੀਦੀਆਂ, ਪਰ ਹਾਲਾਤ ਇਸ ਤਰ੍ਹਾਂ ਦੇ ਬਣੇ, ਹਾਲਾਤ ਕੀ ਸਾਡੇ ਬਣਾਏ ਬਣੇ ਆ ਕਿ ਲੋਕਾਂ ਨੇ ਅੱਗਾਂ ਜਿਹੜੀਆਂ ਬੇਸ਼ੁਮਾਰ ਲਾਈਆਂ, ਨਾ ਕੋਈ ਉਹਨਾਂ ਨੇ DT road ਵੇਖਿਆ, ਨਾ ਕੋਈ ਲਿੰਕ ਰੋਡ ਦੇਖਿਆ, ਤੇ ਜਿਹੜੇ ਦਰਖਤ ਆ ਨਾ, ਉਹਨਾਂ ਦੇ ਮੁੱਢਾਂ 'ਚ ਅੱਗਾਂ ਲੱਗੀਆਂ ਤੇ ਉਹ ਦਰਖਤ ਇੰਨੇ ਕੁ ਕਮਜ਼ੋਰ ਹੋ ਗਏ ਆ। ਤੇ ਆਹ 2-3 ਦਿਨ ਜਿਹੜਾ ਪੰਜਾਬ ਦਾ ਮੌਸਮ ਆ ਜਿਹੜਾ ਇਹ ਕਾਫੀ ਚਿੰਤਾਜਨਕ ਦੱਸਿਆ ਗਿਆ ਕਿ ਧੂੜ ਭਰੀਆਂ ਹਨੇਰੀਆਂ ਵੀ ਹੋ ਸਕਦੀਆਂ, ਥੋੜ੍ਹਾ ਬਹੁਤਾ ਕਿਤੇ ਕਿਤੇ ਮੀਂਹ ਵੀ ਪੈ ਸਕਦਾ। ਸੋ ਮੇਰੀ ਹੁਣ ਹੱਥ ਬੰਨ੍ਹ ਕੇ ਇਹ ਬੇਨਤੀ ਆ ਸਾਰੇ ਭਰਾਵਾਂ ਨੂੰ, ਜਿਹੜੀਆਂ ਤੁਸੀਂ ਅੱਗਾਂ ਲਾਈਆਂ ਸੋ ਲਾਈਆਂ, ਪਰ ਹੁਣ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਤੁਹਾਨੂੰ ਕਿ ਜਦੋਂ ਤੁਹਾਨੂੰ ਮੌਸਮ ਖਰਾਬ ਲੱਗਦਾ, ਜਿੱਥੇ ਰੁਕੇ ਹੋਏ ਹੋ, ਜਿੱਥੋਂ ਤੁਰਨ ਲੱਗੇ ਹੋ, ਉੱਥੋਂ ਰੁਕ ਜਾਓ। ਮੌਸਮ ਦੀ ਨਿਆਗਤ ਨੂੰ ਜ਼ਰੂਰ ਸਮਝਿਓ, ਕਿਉਂਕਿ ਕਈ ਘਰਾਂ ਦੇ ਕੱਲੇ ਕੱਲੇ ਚਿਰਾਗ ਬੁਝ ਗਏ। ਮੋਟਰਸਾਈਕਲ ਲੈ ਕੇ ਜਦੋਂ ਨੌਜਵਾਨ ਤੁਰਦੇ ਨੇ ਤਾਂ ਸੁਭਾਵਿਕ ਹੀ ਜਦੋਂ ਉਹ ਨੌਜਵਾਨ ਤੁਰਦੇ ਆ ਤਾਂ ਕਾਫੀ ਜਿਹੜੇ ਸਫੈਦੇ ਡਿੱਗੇ। ਪਿਛਲੇ ਦਿਨਾਂ ਦੇ ਵਿੱਚ ਜੇ ਗੱਲ ਕਰੀਏ, ਗਾਦੜੀ ਵਾਲੇ ਦਾ ਇੱਕ ਨੌਜਵਾਨ ਜਿਹੜਾ ਵਿਚਾਰਾ ਆਪਦੀ ਜ਼ਿੰਦਗੀ ਦੀ ਲੜਾਈ ਜਿਹੜਾ ਹਾਰ ਗਿਆ, ਇਸ ਦੁਨੀਆ ਤੋਂ ਚਲਾ ਗਿਆ ਬੱਚਾ। ਅੱਜ ਵੀ ਬਹੁਤ ਸਾਰੀਆਂ ਅਣਸੁਖਾਵੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ, ਜੋ ਰਾਤ ਤੇਜ਼ ਹਨੇਰੀ ਆਈ ਆ, ਤੇਜ਼ ਹਨੇਰੀ ਆਉਣ ਦੇ ਨਾਲ ਕਾਫੀ ਜਿਹੜੀਆਂ ਜਗ੍ਹਾ ਤੇ ਦਰਖਤ ਵੀ ਡਿੱਗੇ ਨੇ। ਸੋ ਬੇਨਤੀ ਆ, ਦਰਖਤਾਂ ਦੀਆਂ ਜਿਹੜੀਆਂ ਮੁੱਢ ਨੇ ਉਹ ਬਿਲਕੁਲ ਕਮਜ਼ੋਰ ਹੋ ਚੁੱਕੇ ਆ, ਕਿਉਂਕਿ ਸਾਡੇ ਕਿਸਾਨ ਵੀਰ ਇਹ ਤਾਂ ਨਹੀਂ ਸੋਚਦੇ ਕਿ ਅਸੀਂ ਜਦੋਂ ਅੱਗ ਲਾਉਂਦੇ ਹਾਂ, ਜੇ ਅੱਗ ਦਰਖਤਾਂ ਤੱਕ ਜਾ ਰਹੀ ਆ ਤਾਂ ਅਸੀਂ ਪਾਣੀ ਦਾ ਪ੍ਰਬੰਧ ਕੋਲ ਰੱਖੀਏ। ਪਹਿਲੀ ਗੱਲ ਤਾਂ ਅੱਗ ਲਾਉਣੀ ਨਹੀਂ ਚਾਹੀਦੀ। ਜੇਕਰ ਅੱਗ ਲਾ ਰਹੇ ਆ ਤਾਂ ਪਾਣੀ ਦਾ ਪ੍ਰਬੰਧ ਆ ਜਿਹੜਾ ਉਹਨੂੰ ਕੋਲ ਰੱਖਣ, ਤਾਂ ਜੋ ਉਹ ਜਿਹੜੇ ਦਰਖਤ ਆ ਉਹ ਨਾ ਸੜਨ, ਉਹਨਾਂ ਦੇ ਮੁੱਢ ਨਾ ਸੜਨ। ਤੇ ਇਹਨਾਂ ਦੇ ਖਮਿਆਜੇ ਆ ਜਿਹੜੇ ਉਹ ਵੀ ਅੱਜ ਅਸੀਂ ਭੁਗਤ ਰਹੇ ਹਾਂ। ਜੇ ਅੱਜ ਗੱਲ ਕਰੀਏ ਹੋਰਾਂ ਦੇਸ਼ਾਂ ਨਾਲੋਂ, ਦੁਬਈ ਦਾ ਸਭ ਤੋਂ ਵੱਧ ਤਾਪਮਾਨ ਹੁੰਦਾ ਸੀ ਤੇ ਅੱਜ ਜਿਹੜੀ ਸਾਡੇ ਨਾਲੋਂ ਦੁਬਈ ਸਹੀ ਆ, ਸਾਡੇ ਨਾਲੋਂ ਉੱਥੇ ਠੰਡ ਆ। ਕਿਉਂ? ਕਿਉਂਕਿ ਉਹਨਾਂ ਲੋਕਾਂ ਨੇ ਤਰਜੀਹ ਦਿੱਤੀ ਰੁੱਖ ਲਗਾਉਣ ਨੂੰ। ਪਰ ਅਫਸੋਸ ਦੀ ਗੱਲ ਕਿ ਸਾਡੇ ਲੋਕਾਂ ਨੇ ਰੁੱਖ ਪੱਟਣ ਨੂੰ ਤਰਜੀਹ ਦਿੱਤੀ, ਲੋਕ ਰੁੱਖ ਸਾੜਨ ਨੂੰ ਤਰਜੀਹ ਦਿੱਤੀ। ਤੁਸੀਂ ਦੇਖੋ, ਪਿਛਲੇ ਸਾਲ ਨਾਲੋਂ ਜੇ ਰਿਕਾਰਡ ਚੈੱਕ ਕੀਤਾ ਜਾਵੇ ਤਾਂ ਇਹਨਾਂ ਦਿਨਾਂ ਦੇ ਵਿੱਚ 2 ਗੁਣਾ ਗਰਮੀ ਵਧੀ ਹੋਈ ਆ। ਸੋ ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਆ ਕਿ ਸੜਕਾਂ ਦੇ ਉੱਤੇ ਜਿਹੜੇ ਦਰਖਤਾਂ ਨੂੰ ਅੱਗਾਂ ਲੱਗੀਆਂ ਹੋਈਆਂ, ਜੰਗਲਾਤ ਮਹਿਕਮੇ ਨੂੰ ਵੀ ਬੇਨਤੀ ਆ ਵੀ ਜਿਹੜੀ ਇਹਨਾਂ ਨੇ ਤਾਂ ਬੇਵਕੂਫੀ ਕੀਤੀ ਕੀਤੀ ਆ, ਪਰ ਜੰਗਲਾਤ ਮਹਿਕਮੇ ਨੂੰ ਇੱਕ ਬੇਨਤੀ ਕੀਤੀ ਜਾਂਦੀ ਵੀ ਜਿਹੜੇ ਤੁਹਾਨੂੰ ਲੱਗਦਾ ਕਿ ਦਰਖਤ ਬੜੇ ਨਾਜ਼ੁਕ ਜਿਹੇ ਆ, ਉਹਨਾਂ ਦਰਖਤਾਂ ਦਾ ਕੁਛ ਨਾ ਕੁਛ ਕੀਤਾ ਜਾਵੇ, ਕਿਉਂਕਿ ਅਣਸੁਖਾਵੀਆਂ ਜਿਹੜੀਆਂ ਘਟਨਾਵਾਂ ਉਹ ਬਹੁਤ ਜ਼ਿਆਦਾ ਵਾਪਰ ਰਹੀਆਂ ਨੇ। ਤੇ ਦੂਸਰੇ ਨੰਬਰ ਤੇ ਮੇਰੀ ਬੇਨਤੀ ਆ ਸਾਰੇ ਭੈਣਾਂ ਭਰਾਵਾਂ ਨੂੰ, ਜੇ ਕਿਤੇ ਵੀ ਤੁਸੀਂ ਜਾਣਾ, ਮੌਸਮ ਦੀ ਨਿਆਕਤ ਨੂੰ ਸਮਝਦੇ ਹੋਏ ਜਾਣਾ, ਮੌਸਮ ਨੂੰ ਦੇਖ ਕੇ ਜਾਣਾ। ਜੇ ਤੇਜ਼ ਹਨੇਰੀ ਮੀਂਹ ਕਣੀ ਆ ਤਾਂ ਤੁਸੀਂ ਜਿਹੜਾ ਕਿਤੇ ਵੀ ਨਹੀਂ ਜਾਣਾ, ਕਿਉਂਕਿ ਦੇਖੋ ਦਰਖਤਾਂ ਦਾ ਕੋਈ ਪਤਾ ਨਹੀਂ, ਮੁੱਢ ਕਮਜ਼ੋਰ ਹੋ ਚੁੱਕੇ ਆ, ਕਦੋਂ ਕਿੱਥੇ ਕਿਸੇ ਤਰ੍ਹਾਂ ਦੀ ਵੀ ਜਿਹੜੀ ਘਟਨਾਵਾਂ ਉਹ ਵਾਪਰ ਸਕਦੀ ਆ। ਸੋ ਇਸ ਲਈ ਹੱਥ ਬੰਨ੍ਹ ਕੇ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਆ ਕਿ ਜਦੋਂ ਮੌਸਮ ਖਰਾਬ ਹੁੰਦਾ, ਖਾਸ ਕਰਕੇ ਵਹੀਕਲਾਂ ਵਾਲੇ ਜ਼ਰੂਰ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਣ, ਉਦੋਂ ਰੁਕ ਜੋ। ਕਹਿੰਦੇ ਕੁਛ ਟਾਈਮ ਦੀ ਦੇਰੀ ਆ ਨਾ ਜਿਹੜੀ, ਉਹ ਚੰਗੀ ਆ ਸਦਾ ਦੀ ਨੀਂਦ ਸੌਣ ਨਾਲੋਂ। ਤੁਹਾਡੇ ਘਰਾਂ 'ਚ ਤੁਹਾਡੇ ਪਰਿਵਾਰ, ਤੁਹਾਡੇ ਮਾਪੇ ਤੁਹਾਡੀ ਵੇਟ ਕਰ ਰਹੇ ਨੇ। ਇੱਕ ਥੋੜ੍ਹੇ ਜਿਹੇ ਟਾਈਮ ਦੀ ਜਲਦਬਾਜ਼ੀ ਦੇ ਨਾਲ ਕਿਤੇ ਇਹ ਨਾ ਹੋਵੇ ਸਦਾ ਲਈ ਉਹ ਮਾਪੇ ਜਾਂ ਉਹ ਬੱਚੇ ਜਾਂ ਉਹ ਪਰਿਵਾਰ ਤੁਹਾਨੂੰ ਉਡੀਕਦੇ ਰਹਿ ਜਾਣ। ਇਸ ਚੀਜ਼ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਆ ਜੇ। ਧੰਨਵਾਦ ਜੀ ਸਾਰਿਆਂ ਨੂੰ।